Punjab ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਦੋਰਾਹਾ ਵਿਖੇ ਸਤਿੰਦਰ ਸਿੰਘ, ਡੀਆਈਜੀ ਲੁਧਿਆਣਾ ਰੇਂਜ ਨੇ ਅਚਨਚੇਤ ਦੌਰਾ ਕੀਤਾ ਅਤੇ ਪ੍ਰੈਸ ਵਾਰਤਾ ਕੀਤੀ। ਪ੍ਰੈਸ ਵਾਰਤਾ ਦੌਰਾਨ ਉਹਨਾਂ ਦੱਸਿਆ ਕਿ ਇਹਨਾਂ ਚੋਣਾਂ ਦੀ ਸੁਰੱਖਿਆ ਨੂੰ ਲੈ- ਲੈ ਕੇ ਪੂਰੇ ਪੰਜਾਬ ਦੇ ਵਿੱਚ ਫਲੈਗ ਮਾਰਚ ਕੱਢੇ ਜਾ ਰਹੇ ਨੇ ਅਤੇ ਨਾਕਾਬੰਦੀ ਕੀਤੀ ਜਾ ਰਹੀ ਹੈ ਤਾਂ ਕਿ ਇਹ ਚੋਣਾਂ ਨਿਰਵਿਘਨ ਅਤੇ ਸ਼ਾਂਤੀ ਦੇ ਅਮਨ ਨਾਲ ਕਰਾਈਆਂ ਜਾ ਸਕਣ।
ਇਹ ਅੱਜ ਅਸੀਂ ਅ, ਆਪਦੀ ਰੇਂਜ ਦੇ ਵਿੱਚ ਵੱਖ-ਵੱਖ ਜਿਹੜੇ ਸਾਡੇ ਡਿਸਟ੍ਰਿਕਟਸ ਹੈਗੇ ਆ, ਇਲੈਕਸ਼ਨ ਨੂੰ ਮੱਦੇਨਜ਼ਰ ਰੱਖ ਕੇ ਅਸੀਂ ਸਾਰੇ ਪੈਟਰੋਲਿੰਗਸ ਔਰ ਨਾਕਾਬੰਦੀ ਕਰਕੇ ਸਾਰੇ ਸ਼ੱਕੀ ਬੰਦਿਆਂ ਦੀ ਵੀ ਅਸੀਂ ਚੈਕਿੰਗ ਕਰ ਰਹੇ ਹਾਂ। ਔਰ ਇਹਦੇ ਨਾਲ ਨਾਲ ਇੱਕ ਅ, ਜਿਹੜਾ ਸਾਡਾ ਪੁਲਿਸ ਫੋਰਸ ਵੱਲੋਂ ਮਾਰਚ ਕੀਤਾ ਜਾਂਦਾ ਹੈ, ਇਹ ਅ, ਇੱਕ ਤਰ੍ਹਾਂ ਦਾ ਪ੍ਰੀਵੈਂਟਿਵ ਮੈਜ਼ਰ ਹੁੰਦਾ ਤਾਂ ਕਿ ਅਸੀਂ ਏਰੀਆ ਨੂੰ ਸਿਕਿਉਰ ਰੱਖ ਸਕੀਏ, ਜਿਹੜੀ ਕਿ ਸੰਡੇ ਨੂੰ ਇਲੈਕਸ਼ਨ ਸਾਡੇ ਇਹ ਹੋਣੇ ਆ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਦੇ।
ਸਰ, ਪਿੰਡਾਂ 'ਚ ਚੈਕਿੰਗ ਵਗੈਰਾ ਵੀ ਕਰੋਗੇ ਜੀ?
ਹਾਂਜੀ, ਪਿੰਡਾਂ ਦੇ ਵਿੱਚ ਵੀ ਜਾਵਾਂਗੇ। ਜਿਹੜੇ ਸਾਡੇ ਸੈਂਸਿਟਿਵ ਜਿੱਥੇ ਪੋਲਿੰਗ ਲੋਕੇਸ਼ਨਸ ਹੈਗੇ ਆ, ਅਸੀਂ ਉਹਨਾਂ ਨੂੰ ਵੀ ਚੈੱਕ ਕਰਾਂਗੇ। ਮੈਂ ਤੇ ਐਸਐਸਪੀ ਮੈਮ ਅਸੀਂ ਹੁਣੇ ਇਸ ਤੋਂ ਬਾਅਦ ਅ, ਉੱਥੇ ਵੀ ਜਾ ਕੇ ਅਸੀਂ ਚੈੱਕ ਕਰਾਂਗੇ ਜੀ।
ਸਰ, ਟੋਟਲ ਸੈਂਸਿਟਿਵ ਕਿੰਨੇ ਹੈਗੇ ਬੂਥ ਆਪਣੇ?
ਟੋਟਲ ਜੇ ਖੰਨੇ ਡਿਸਟ੍ਰਿਕਟ ਦੀ ਗੱਲ ਕਰੀਏ ਤਾਂ ਤਕਰੀਬਨ ਛਿਆਲੀ ਸਾਡੇ ਸੈਂਸਿਟਿਵ ਬਣ ਜਾਂਦੇ ਆ, ਜਿਹੜੇ ਪੋਲਿੰਗ ਲੋਕੇਸ਼ਨਸ ਹੈਗੀਆਂ ਆ। ਔਰ ਅਸੀਂ ਟੋਟਲ ਇੱਕ ਹਜ਼ਾਰ ਦੇ ਕਰੀਬ ਪੁਲਿਸ ਫੋਰਸ ਡਿਪਲੋਏ ਕਰ ਰਹੇ ਹਾਂ ਇਲੈਕਸ਼ਨ ਡਿਊਟੀ ਦੇ ਸੰਬੰਧ ਦੇ ਵਿੱਚ, ਔਰ ਅਸਲੇ ਵੀ ਅਸੀਂ ਜਮ੍ਹਾਂ ਕਰਾ ਲਏ ਹਾਂ। ਮੈਂ ਤੁਹਾਡੇ ਜ਼ਰੀਏ ਇਹ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਬਿਲਕੁਲ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਵਾਂਗੇ ਔਰ ਅ, ਲੋਕਾਂ ਨੂੰ ਵੀ ਇਹੀ ਅਪੀਲ ਕਰਦਾ ਹਾਂ ਕਿ ਇਹ ਡੈਮੋਕ੍ਰੈਟਿਕ ਇੱਕ ਬਹੁਤ ਹੀ ਵਧੀਆ ਤਰੀਕਾ ਆਪਣੇ ਨੁਮਾਇੰਦੇ ਚੁਣਨ ਦਾ, ਔਰ ਅਸੀਂ ਪੀਸਫੁਲ ਤਰੀਕੇ ਨਾਲ ਲਾਅ ਨੂੰ ਮੰਨ ਕੇ, ਜੋ ਇਲੈਕਸ਼ਨ ਕਮਿਸ਼ਨ ਵੱਲੋਂ ਹਦਾਇਤਾਂ ਹੈ ਉਹਨਾਂ ਨੂੰ ਮੰਨਦੇ ਹੋਏ ਆਪਦੇ ਅ, ਇਸ ਸਾਰੇ ਪ੍ਰੋਸੈਸ ਨੂੰ ਸਿਰੇ ਚੜਾਈਏ।
Thank you sir.
Thank you.